ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਠੀਕ ਠਾਕ ਹੋਵੋਗੇ। ਅੱਜ ਆਪਾਂ ਬਈ ਪੰਜਾਬ ਦੇ ਵਿੱਚ ਜਿਹੜੀ JAIL ਵਿਭਾਗ ਦੇ ਵਿੱਚ ਵਾਰਡਨ ਤੇ ਮੈਟਰਨ ਦੀਆਂ ਪੋਸਟਾਂ ਆਈਆਂ ਨੇ, ਉਹਨਾਂ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਜਿਹੜੀ ਭਰਤੀ ਹੈ ਬਈ P triple S B ਵੱਲੋਂ ਕੱਢੀ ਗਈ ਹੈ ਤੇ ਐਡਵਰਟਾਈਜ਼ਮੈਂਟ ਨੰਬਰ ਜਿਹੜੀ ਇਹਦੀ ਸੱਤ ਆਫ ਪੱਚੀ ਹੈ, ਦੋ ਹਜ਼ਾਰ ਪੱਚੀ ਹੈ, ਠੀਕ ਹੈ। ਜੇਕਰ ਇਸ POST ਦੀ ਆਪਾਂ ਫੀਸ ਦੀ ਗੱਲ ਕਰੀਏ ਬਈ, ਤਾਂ ਜਨਰਲ ਤੇ ਸਪੋਰਟਸ ਪਰਸਨ ਨੇ ਜਿਹੜੇ ਹਨਾ, ਉਹਨਾਂ ਵਾਸਤੇ ਬਈ ਇੱਕ ਹਜ਼ਾਰ ਰੁਪਏ ਫੀਸ ਹੈ ਇਸ ਦੀ, ਤੇ ਆਪਣਾ ਐਸ ਸੀ, ਬੀ ਸੀ ਤੇ ਈ ਡਬਲਯੂ ਐਸ, ਠੀਕ ਹੈ ਨਾ, ਇਕਨੋਮਿਕਲੀ ਵੀਕਰ ਸੈਕਸ਼ਨ ਅਧੀਨ ਆਉਂਦੇ ਨੇ ਜਿਹੜੇ, ਉਹਨਾਂ ਦੀ ਇਹਦੇ ਵਿੱਚ ਫੀਸ ਹੈ ਜਿਹੜੀ ਢਾਈ ਸੌ ਰੁਪਇਆ ਬਈ, ਤੇ ਐਕਸ ਸਰਵਿਸਮੈਨ ਦੀ ਫੀਸ ਹੈ ਜਿਹੜੀ ਬਈ ਦੋ ਸੌ ਰੁਪਈਆ, ਠੀਕ ਹੈ। POST ਦੀ ਜੇਕਰ ਆਪਾਂ ਨੋਟੀਫਿਕੇਸ਼ਨ ਹੈ ਜਿਹੜਾ ਆਪਾਂ ਨੂੰ ਅਠਾਈ ਸੱਤ ਦੋ ਹਜ਼ਾਰ ਪੱਚੀ ਨੂੰ ਮਿਲਿਆ ਸੀ ਬਈ, ਤੇ ਜਿਹੜੀਆਂ ਇਹ ਪੋਸਟਾਂ ਨੇ ਤੀਹ ਸੱਤ ਦੋ ਹਜ਼ਾਰ ਪੱਚੀ ਤੋਂ ਅਪਲਾਈ ਹੋਣ ਲੱਗੀਆਂ ਨੇ। ਲਾਸਟ ਡੇਟ ਇਹਨਾਂ ਪੋਸਟਾਂ ਦੀ ਬਈ ਚੌਵੀ ਅੱਠ ਦੋ ਹਜ਼ਾਰ ਪੱਚੀ ਹੈਗੀ, ਤੇ ਫੀਸ ਜਮ੍ਹਾਂ ਕਰਨ ਦੀ ਲਾਸਟ ਡੇਟ ਬਈ ਛੱਬੀ ਅੱਠ ਦੋ ਹਜ਼ਾਰ ਪੱਚੀ ਹੈਗੀ। ਜੇਕਰ ਆਪਾਂ ਉਮਰ ਦੀ ਗੱਲ ਕਰੀਏ ਬਈ, ਤਾਂ ਇੱਕ ਇੱਕ ਦੋ ਹਜ਼ਾਰ ਪੱਚੀ ਦੇ ਅਨੁਸਾਰ, ਠੀਕ ਹੈ ਨਾ, ਘੱਟੋ ਘੱਟ ਉਮੀਦਵਾਰ ਅਠਾਰਾਂ ਸਾਲ ਦਾ ਹੋਣਾ ਚਾਹੀਦਾ ਤੇ ਵੱਧੋ ਵੱਧ ਸਤਾਈ ਸਾਲ ਦਾ। ਇਹ ਜਿਹੜੀ ਏਜ ਹੈ ਬਈ ਇਹ ਜਨਰਲ ਕੈਟਾਗਰੀ ਦੇ ਲਈ ਹੈ, ਤੇ ਐਸ ਸੀ ਤੇ ਬੀ ਸੀ ਨੂੰ ਪੰਜ ਸਾਲ ਦੀ ਇਹਦੇ ਵਿੱਚ ਛੋਟ ਹੈ ਬਈ, ਠੀਕ ਹੈ। ਤੇ ਕੁਆਲੀਫਿਕੇਸ਼ਨ ਦੀ ਜੇਕਰ ਆਪਾਂ ਗੱਲ ਕਰੀਏ ਬਈ, ਜਿਹੜੀ ASSISTANT SUPERDENT ਦੀ POST ਹੈ, ਉਹਦੇ ਲਈ ਬਈ ਇਹਨਾਂ ਨੇ ਗ੍ਰੈਜੂਏਸ਼ਨ ਮੰਗੀ ਹੈ, ਤੇ ਵਾਰਡਰ ਤੇ ਮੈਟਰਨ ਇਹ ਬਈ ਇੱਕੋ ਹੀ POST ਹੁੰਦੀ ਹੈ। ਜਿਹੜੇ ਵਾਰਡਰ ਹੁੰਦੇ ਨੇ ਉਹ ਮੁੰਡਿਆਂ ਦੇ ਵਾਸਤੇ ਹੁੰਦੀ ਹੈ ਬਈ, ਤੇ ਮੈਟਰਨ ਹੁੰਦੀ ਹੈ ਜਿਹੜੀ ਉਹ ਕੁੜੀਆਂ ਵਾਸਤੇ ਹੁੰਦੀ ਹੈ, ਠੀਕ ਹੈ। ਦੋਨਾਂ ਵਾਸਤੇ ਬਈ ਪਲੱਸ ਟੂ ਮੰਗੀ ਹੈ, ਤੇ ਦਸਵੀਂ ਪੱਧਰ ਤੱਕ ਤੁਸੀਂ ਪੰਜਾਬੀ ਵਿਸ਼ੇ ਨੂੰ ਪਾਸ ਕੀਤਾ ਹੋਣਾ ਜ਼ਰੂਰੀ ਹੈ, ਠੀਕ ਹੈ। ਤੇ ਟੋਟਲ ਪੋਸਟਾਂ ਦੀ ਗੱਲ ਕਰੀਏ ਬਈ ਆਪਾਂ, ASSISTANT SUPERDENT ਦੀਆਂ ਉਨੱਤੀ ਪੋਸਟਾਂ ਨੇ, ਠੀਕ ਹੈ। ਵਾਰਡਰ ਦੀਆਂ ਬਈ ਚਾਰ ਸੌ ਇਕਵੰਜਾ ਪੋਸਟਾਂ ਨੇ, ਜੋ ਕਿ ਕਾਫੀ ਜ਼ਿਆਦਾ ਨੇ, ਬਹੁਤ ਜ਼ਿਆਦਾ ਨੇ, ਵਧੀਆ ਗਿਣਤੀ ਦੇ ਵਿੱਚ ਪੋਸਟਾਂ ਆਈਆਂ ਨੇ। ਮੈਟਰਨ ਦੀਆਂ ਬਈ ਕੁੱਲ ਵੀਹ ਪੋਸਟਾਂ ਨੇ, ਜੋ ਕਿ ਕੇਵਲ ਕੁੜੀਆਂ ਭਰ ਸਕਦੀਆਂ ਨੇ, ਠੀਕ ਹੈ। ਤੇ ਅੱਗੇ ਬਈ ਆਪਾਂ ਕੈਟਾਗਰੀ ਵਾਈਜ਼ ਜਿਹੜੀਆਂ ਇਹ ਅਸਾਮੀਆਂ ਨੇ ਇਹਨਾਂ ਨੂੰ ਦੇਖ ਲੈਂਦੇ ਹਾਂ ਹਨਾ, ਵੀ ਜਿਵੇਂ ਸਹਾਇਕ ਸੁਪਰਡੈਂਟ ਦੀ POST ਹੈ ਜਿਹੜੀ ਹਨਾ, ਉਹਦੇ ਵਿੱਚ ਜਿਵੇਂ ਜਨਰਲ ਦੀਆਂ ਬਈ ਤੇਰਾਂ ਪੋਸਟਾਂ ਨੇ, ਜਿਹਦੇ ਚੋਂ ਤਿੰਨ ਕੁੜੀਆਂ ਦੀਆਂ ਨੇ ਤੇ ਤੇਰਾਂ ਮਤਲਬ ਆਪਣੀ ਮੁੰਡਿਆਂ ਦੀਆਂ ਨੇ, ਠੀਕ ਹੈ। ਤੇ ਈ ਡਬਲਯੂ ਐਸ ਨੂੰ ਤਿੰਨ ਪੋਸਟਾਂ ਨੇ ਬਈ ਹਨਾ। ਤੇ ਅੱਗੇ ਬਈ ਤੁਸੀਂ ਦੇਖ ਸਕਦੇ ਹੋ ਐਸ ਸੀ ਐਮ ਬੀ ਨੂੰ ਤਿੰਨ ਪੋਸਟਾਂ ਨੇ, ਠੀਕ ਹੈ। ਐਸ ਸੀ ਆਰ ਓ ਨੂੰ ਦੋ ਪੋਸਟਾਂ ਨੇ, ਬੀ ਸੀ ਦੀਆਂ ਤਿੰਨ ਪੋਸਟਾਂ ਨੇ ਬਈ, ਤੇ ਇਹਨਾਂ 'ਚ ਇੱਕ ਇੱਕ POST ਹੈ ਜਿਹੜੀ ਉਹ ਕੁੜੀਆਂ ਲਈ ਰਾਖਵੀਂ ਹੈ, ਠੀਕ ਹੈ। ਫਰੀਡਮ ਫਾਈਟਰ ਦੀ ਇੱਕ POST ਹੈ ਬਈ, ਇੱਕ ਕੁੜੀ ਤੇ ਇੱਕ ਮੁੰਡੇ ਦੀ, ਹੈ ਨਾ। ਐਵੇਂ ਐਵੇਂ ਤੁਸੀਂ ਅੱਗੇ ਬਈ ਜਿਹੜੀਆਂ ਅਲੱਗ-ਅਲੱਗ ਕੈਟਾਗਰੀਆਂ ਨੇ ਸਾਰੀਆਂ ਇਸ ਨੋਟੀਫਿਕੇਸ਼ਨ ਦੇ ਵਿੱਚ ਦੇਖ ਸਕਦੇ ਹੋ। ਜਿਵੇਂ ਆਹ ਵਾਰਡਰ ਤੇ ਮੈਟਰਨ ਦੀਆਂ ਪੋਸਟਾਂ ਦਾ ਜਿਹੜਾ ਵਰਗੀਕਰਨ ਆ ਇਕੱਠਾ ਕਰਿਆ ਗਿਆ ਵੀ ਜਨਰਲ ਨੇ ਜਿਹੜੇ ਬਈ ਸਤਵੰਜਾ ਵਾਰਡਰ ਰੱਖਣੇ ਨੇ, ਹਨਾ, ਤੇ ਮੈਟਰਨ ਦੀ POST ਬਈ ਹੈ ਨਹੀਂ ਗੀ। ਈ ਡਬਲਯੂ ਐਸ ਦੇ ਵਿੱਚ ਬਈ ਛਿਆਲੀ ਨੇ ਤੇ ਐਸ ਸੀ ਐਮ ਬੀ ਦੇ ਵਿੱਚ ਪੰਤਾਲੀ ਨੇ, ਠੀਕ ਹੈ। ਤੇ ਇੱਧਰ ਦੋ ਤੇ ਦੋ ਇਹ ਮੈਟਰਨ ਰੱਖਣੀਆਂ ਨੇ, ਜਿਹੜੀਆਂ ਕੁੱਲ ਪੋਸਟਾਂ ਵੀਹ ਨੇਗੀਆਂ ਕੁੜੀਆਂ ਵਾਸਤੇ, ਹਨਾ। ਇਹ ਆਪਣਾ ਬਈ ਕੈਟਾਗਰੀ ਅਨੁਸਾਰ ਦੇਖ ਕੇ ਤੁਸੀਂ ਆਪਣੀ POST ਇਹ ਭਰਵਾ ਲਿਓ। ਤੇ ਅੱਗੇ ਐਸ ਸੀ ਐਮ ਬੀ ਦੇ ਵਿੱਚ ਪੰਤਾਲੀ, ਐਸ ਸੀ ਆਰ ਓ ਦੇ ਵਿੱਚ ਪੰਤਾਲੀ ਬਈ, ਬੀ ਸੀ ਨੂੰ ਉਣੰਜਾ ਪੋਸਟਾਂ ਨੇ, ਠੀਕ ਹੈ। ਤੇ ਫਰੀਡਮ ਫਾਈਟਰ ਦੇ ਵਿੱਚ ਬਈ ਵੀਹ ਪੋਸਟਾਂ ਨੇਗੀਆਂ ਮੁੰਡਿਆਂ ਦੀਆਂ ਵਾਰਡਰ ਦੇ ਵਿੱਚ, ਠੀਕ ਹੈ। ਕੁੜੀਆਂ ਦੀ ਕੋਈ POST ਨਹੀਂ ਹੈਗੀ ਫਰੀਡਮ ਫਾਈਟਰ 'ਚ ਮੈਟਰਨ ਦੇ ਵਿੱਚ। ਤੇ ਜਿਵੇਂ ਆਹ ਅੱਗੇ ਆਪਣੇ ਐਕਸ ਸਰਵਿਸਮੈਨ ਦੀਆਂ ਆ ਗਈਆਂ ਜਾਂ ਹਨਾ ਸਪੋਰਟਸ ਵਾਲਿਆਂ ਦੀਆਂ ਆ ਗਈਆਂ ਬਈ, ਇਹ ਤੁਸੀਂ ਆਪਣੀਆਂ ਦੇਖ ਲਓ ਹਨਾ, ਵੀਹ, ਬੱਤੀ, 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 ਜਿਵੇਂ ਆਹ ਚੁਰੰਜਾ ਪੋਸਟਾਂ ਜਨਰਲ ਐਕਸ ਸਰਵਿਸਮੈਨ, ਹਨਾ। ਇਹ ਸਾਰੀਆਂ ਨੋਟੀਫਿਕੇਸ਼ਨ ਤੁਸੀਂ ਦੇਖ ਸਕਦੇ ਹੋ। ਤੇ ਇਹ ਨੋਟੀਫਿਕੇਸ਼ਨ ਤੁਹਾਨੂੰ ਬਈ ਆਪਣੇ Telegram channel Dhiman C S C Cafe ਦੇ ਉੱਤੇ ਮਿਲ ਜੂਗਾ। ਤੁਸੀਂ ਟੈਲੀਗ੍ਰਾਮ ਦੇ ਉੱਤੇ ਜਾ ਕੇ Dhiman C S C Cafe ਲਿਖ ਕੇ ਸਰਚ ਕਰੋਗੇ ਤਾਂ ਆਪਣਾ ਚੈਨਲ ਆ ਜੂਗਾ ਬਈ, ਠੀਕ ਹੈ ਜੀ। ਤੇ ਅੱਗੇ ਬਈ ਯੋਗਤਾ ਦੀ ਗੱਲ ਆਪਾਂ ਪਹਿਲਾਂ ਹੀ ਕਰ ਚੁੱਕੇ ਆਂਗੇ, ਠੀਕ ਹੈ ਨਾ। ਜਿਹੜਾ ਸਹਾਇਕ ਸੁਪਰਡੈਂਟ ਹੈ ਇਹਦੇ ਵਾਸਤੇ ਬਈ ਗ੍ਰੈਜੂਏਸ਼ਨ ਮੰਗੀ ਹੈ ਇਹਨਾਂ ਨੇ, ਤੇ ਵਾਰਡਰ ਤੇ ਮੈਟਰਨ ਵਾਸਤੇ ਪਲੱਸ ਟੂ ਮੰਗੀ ਹੈ ਬਈ, ਪਰ ਉਹਦੇ ਵਿੱਚ ਤੁਹਾਡਾ ਫਿਜ਼ੀਕਲ ਹੈ ਜਿਹੜਾ ਟੈਸਟ ਉਹ ਵੀ ਹੋਣਾ ਹੈਗਾ ਬਈ, ਹੈ ਨਾ। ਜਿਹਦੀ ਫਿਜ਼ੀਕਲ ਦੀ ਡਿਟੇਲ ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋਗੇ। ਜਿਵੇਂ ਕਿ ਆਹ ਵਾਰਡਰ ਵਾਸਤੇ ਬਈ, ਹੈ ਨਾ, ਘੱਟੋ ਘੱਟ ਪੰਜ ਫੁੱਟ ਸੱਤ ਇੰਚ ਕੱਦ ਚਾਹੀਦਾ ਬਈ, ਹੈ ਨਾ, ਮੁੰਡਿਆਂ ਦਾ। ਤੇ ਚੈਸਟ ਹੈ ਜਿਹੜਾ ਬਈ ਤੇਤੀ ਇੰਚ ਲਿਖਿਆ ਇਹਨਾਂ ਨੇ, ਤੇ ਫੁਲਾ ਕੇ ਬਈ, ਹੈ ਨਾ, ਚੌਂਤੀ, ਸਾਢੇ ਚੌਂਤੀ ਲਿਖਿਆ ਹੈਗਾ, ਹੈ ਨਾ। ਤੇ ਜਿਹੜੀ ਵਿਜ਼ਨ ਹੈ, ਮਤਲਬ ਤੁਹਾਡੀ ਨਿਗਾਹ ਵੀ ਨੋਰਮਲ ਹੋਣੀ ਚਾਹੀਦੀ ਹੈ ਦੋਨੇ ਅੱਖਾਂ ਦੀ, ਠੀਕ ਹੈ, ਬਿਨਾਂ ਬਿਨਾਂ ਐਨਕਾਂ ਤੋਂ ਬਈ, ਠੀਕ ਹੈ। ਤੇ ਅੱਗੇ ਬਈ ਕੁੜੀਆਂ ਵਾਸਤੇ ਵੀ ਬਈ ਫਿਜ਼ੀਕਲ ਹੈਗਾ ਗਾ, ਇਹਦੇ ਵਿੱਚ ਕੁੜੀਆਂ ਵਾਸਤੇ ਪੰਜ ਫੁੱਟ ਤਿੰਨ ਇੰਚ ਕੱਦ ਕਿਹਾ, ਤੇ ਕੁੜੀਆਂ ਦਾ weight ਹੈ ਜਿਹੜਾ ਪੰਜਾਹ ਕਿੱਲੋ ਕਿਹਾ ਹੈਗਾ ਜਾਂ ਪੰਜਾਹ ਕਿੱਲੋ ਤੋਂ ਉੱਤੇ ਹੋਣਾ ਚਾਹੀਦਾ ਬਈ, ਉਦੋਂ ਘੱਟ ਕੁੜੀ ਦਾ weight ਨਹੀਂ ਹੋਣਾ ਚਾਹੀਦਾ। ਤੇ ਨਿਗਾਹ ਬਈ ਤੁਹਾਡੀ, ਹੈ ਨਾ, ਦੋਨੇ ਅੱਖਾਂ ਦੀ ਜਿਵੇਂ ਮੁੰਡਿਆਂ ਵਾਂਗੂ ਫਿੱਟ ਹੋਣੀ ਚਾਹੀਦੀ ਹੈ, ਤੇ ਤੁਸੀਂ ਕਲਰ ਬਲਾਈਂਡ ਵੀ ਨਹੀਂ ਹੋਣੇ ਚਾਹੀਦੇ, ਠੀਕ ਹੈ। ਉਮਰ ਸੀਮਾ ਬਈ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਆਂਗੇ ਵੀ ਆਹ ਦੇਖੋ ਨਾ, ਇੱਕੀ ਤੋਂ ਸਤਾਈ ਸਾਲ ਜਨਰਲ ਵਾਸਤੇ, ਤੇ ਜਿਹੜੇ ਆਪਣਾ ਸੈਂਟਰਲ ਜਾਂ ਪੰਜਾਬ ਗੌਰਮੈਂਟ ਦੇ EMPLOYEE ਨੇ ਉਹਨਾਂ ਵਾਸਤੇ ਪੰਤਾਲੀ ਸਾਲ ਹੈ ਬਈ, ਠੀਕ ਹੈ। ਤੇ ਐਸ ਸੀ ਬੀ ਸੀ ਨੇ ਜਿਹੜੇ, ਆਹ ਤੁਹਾਨੂੰ ਦੱਸਿਆ ਸੀ ਪੰਜ ਸਾਲ ਦੀ ਛੋਟ ਹੁੰਦੀ ਹੈਗੀ। ਆਹ ਦੇਖੋ ਬਈ ਬੱਤੀ ਸਾਲ ਤੱਕ ਉਮਰ ਇਹਨਾਂ ਨੇ ਲਿਖੀ ਹੋਈ ਹੈ, ਠੀਕ ਹੈ।
ਵੈਸੇ ਤਾਂ ਬਈ ਨੋਟੀਫਿਕੇਸ਼ਨ ਦੇ ਵਿੱਚ ਇਹਨਾਂ ਨੇ ਸਾਰੀ ਜਾਣਕਾਰੀ ਦੇਤੀ, ਪਰ ਜੇਕਰ ਤੁਹਾਨੂੰ ਲੱਗਦਾ ਵੀ ਕੋਈ ਜਾਣਕਾਰੀ ਇਹਨਾਂ ਵੱਲੋਂ ਰਹਿ ਗਈ, ਤਾਂ ਤੁਸੀਂ ਇਹਨਾਂ ਦੇ ਆਹ ਦਫ਼ਤਰੀ ਨੰਬਰਾਂ ਦੇ ਉੱਤੇ, ਹੈ ਨਾ, ਮਤਲਬ ਕਿਸੇ ਵੀ ਕੰਮਕਾਜ ਵਾਲੇ ਦਿਨ ਕੰਟੈਕਟ ਕਰ ਸਕਦੇ ਹੋ, ਤੇ ਆਹ ਇਹਨਾਂ ਦੀ ਈਮੇਲ ਆਈਡੀ ਬਈ ਦਿੱਤੀ ਹੋਈ ਹੈ। ਤੇ ਇਸ POST ਦੇ ਲਈ ਡਾਕੂਮੈਂਟ ਕੀ ਕੀ ਲੱਗਣਗੇ ਬਈ ਭਰਨ ਦੇ ਲਈ, ਉਹ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਹੁਣ ਦੱਸਣ ਜਾ ਰਿਹਾ, ਉਹ ਤੁਸੀਂ ਆਪਣੇ ਨੋਟ ਕਰ ਲਿਓ। ਸਭ ਤੋਂ ਪਹਿਲਾਂ ਬਈ ਇੱਕ ਤੁਹਾਡੇ ਕੋਲ, ਹਨਾ, ਮਤਲਬ ਲੇਟੈਸਟ ਫੋਟੋ ਹੋਣੀ ਚਾਹੀਦੀ ਹੈ ਤੁਹਾਡੀ ਪਾਸਪੋਰਟ ਸਾਈਜ਼, ਤੁਹਾਡੇ ਸਾਈਨ ਤੇ ਦਸਵੀਂ ਦਾ ਸਰਟੀਫਿਕੇਟ ਤੇ ਪਲੱਸ ਟੂ ਦਾ ਸਰਟੀਫਿਕੇਟ, ਠੀਕ ਹੈ। ਪਰ ਜੇਕਰ ਬਈ ਤੁਸੀਂ ਆਪਣੀ ਸੁਪਰਡੈਂਟ ਵਾਲੀ POST ਭਰਨੀ ਹੈ, ਤਾਂ ਇੱਕ ਤੁਹਾਡਾ ਜਿਹੜਾ ਗ੍ਰੈਜੂਏਸ਼ਨ ਕੀਤੀ ਹੈ ਕਿਸੇ ਵੀ ਟ੍ਰੇਡ ਦੇ ਨਾਲ ਤੁਸੀਂ, ਇੱਕ ਤੁਹਾਡਾ ਉਹ ਸਰਟੀਫਿਕੇਟ ਬਈ, ਠੀਕ ਹੈ। ਜੇਕਰ ਤੁਸੀਂ WARDER ਜਾਂ MATRON ਦੀ POST ਭਰਨੀ ਹੈ, ਤਾਂ ਤੁਹਾਨੂੰ ਇਕੱਲਾ ਦਸਵੀਂ ਦਾ ਤੇ ਪਲੱਸ ਟੂ ਦਾ ਸਰਟੀਫਿਕੇਟ ਚਾਹੀਦਾ ਪੜ੍ਹਾਈ ਦਾ, ਠੀਕ ਹੈ। ਇੱਕ ਬਈ ਤੁਹਾਡਾ ਸਭ ਦਾ ਆਧਾਰ ਕਾਰਡ, ਠੀਕ ਹੈ। ਬਾਕੀ ਜਾਤੀ ਸਰਟੀਫਿਕੇਟ ਤੇ ਰੈਜ਼ੀਡੈਂਸ ਸਰਟੀਫਿਕੇਟ ਹੁੰਦਾ ਜਿਹੜਾ ਆਪਣਾ ਬਾਈ, ਉਹ ਤੁਹਾਡਾ ਜਦੋਂ ਇਹ ਮੰਨ ਲਓ ਪੇਪਰ ਕਲੀਅਰ ਹੁੰਦਾ ਤਾਂ ਉਦੋਂ ਤੁਹਾਡੇ ਦੇਖੇ ਜਾਣਗੇ। ਫਿਲਹਾਲ ਆਪਾਂ POST ਦੇ ਵਿੱਚ ਅਪਲੋਡ ਇਹ ਸਰਟੀਫਿਕੇਟ ਹੁੰਦੇ ਨਹੀਂ। ਬਾਕੀ ਬਈ ਜਿਵੇਂ ਦਸਵੀਂ ਦਾ ਜਾਂ ਪਲੱਸ ਟੂ ਦਾ ਜਾਂ ਗ੍ਰੈਜੂਏਸ਼ਨ ਦਾ, ਇਹ ਤੁਹਾਡੇ ਸਰਟੀਫਿਕੇਟ ਨੇ ਜਿਹੜੇ ਅਪਲੋਡ ਹੋਣਗੇ, ਠੀਕ ਹੈ। ਗ੍ਰੈਜੂਏਸ਼ਨ ਦਾ ਬਈ ਤੁਹਾਡਾ ਸੁਪਰਡੈਂਟ ਵਾਲੀ POST 'ਚ ਅਪਲੋਡ ਹੋਊਗਾ ਤੇ ਦਸਵੀਂ ਬਾਰ੍ਹਵੀਂ ਦਾ ਸਰਟੀਫਿਕੇਟ ਨੇ ਜਿਹੜੇ ਤੁਹਾਡੇ ਇਹ WARDER ਤੇ MATRON ਦੀ POST 'ਚ ਅਪਲੋਡ ਹੋਣਗੇ ਬਈ, ਠੀਕ ਹੈ। ਇੱਕ ਤੁਹਾਡੀ ਫੋਟੋ ਅਪਲੋਡ ਹੋਊ, ਇੱਕ ਸਾਈਨ ਹੋਣਗੇ ਤੇ ਇੱਕ ਸਾਨੂੰ ਬਈ ਤੁਹਾਡਾ ਆਧਾਰ ਕਾਰਡ ਚਾਹੀਦਾ ਹੋਊਗਾ, ਠੀਕ ਹੈ। ਇਹ ਡਾਕੂਮੈਂਟ ਇਸ POST ਲਈ ਲੱਗਣਗੇ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਬਈ, ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।